ਖਾਲਸਾ, ਬਾਕੀ ਰਹੇ ਨਾ ਕੋਇ, ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਸਾਧ ਸੰਗਤ ਨੂੰ ਲੱਖ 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 ਵਧਾਈਆਂ ਔਰ ਨਸ਼ੇ ਛੁਡਾਊ ਕੇਂਦਰ ਤੋਂ ਬਚਾਓ ਕਰੋ ਔਰ ਮਹਾਰਾਜ ਦੇ ਨਾਲ ਮਿਲੋ। ਸਰਦਾਰ ਸ੍ਰੀ ਦਵਾਰਕਾ ਦਾਸ ਜੀ ਪਕੌੜੇ ਵਾਲੇ, ਉਹਨਾਂ ਦੀ ਅਗਵਾਈ ਹੇਠ ਇਹ ਕੰਮ ਕੀਤਾ ਗਿਆ। ਇਹ ਦੁਕਾਨ ਸ੍ਰੀ ਦਵਾਰਕਾ ਦਾਸ ਜੀ ਸੈਣੀ, ਇਹਨਾਂ ਨੇ ਆਪਣੇ ਕਮਾਈ ਦੇ ਵਿੱਚੋਂ ਨੇਕ ਲੰਗਰ ਲਗਾਇਆ ਗਿਆ ਔਰ ਲੰਗਰ ਦੀ ਸੇਵਾ ਇਹਨਾਂ ਨੇ ਆਪਣੇ ਤਨ ਮਨ ਦੇ ਨਾਲ ਕੀਤੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਤੇਰੀ ਸ਼ਰਣਾਈ, ਗੁਰੂ ਰਾਮਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਅਖਾੜਾ ਖੁੱਲ੍ਹਾ ਕਰ ਦਿਓ ਬਾਬਾ ਜੀ, ਅਖਾੜਾ ਖੁੱਲ੍ਹਾ ਕਰ ਦਿਓ। ਅਖਾੜਾ ਖੁੱਲ੍ਹਾ ਕਰ ਦਿਓ, ਖਾਲਸਾ ਜੀ ਤੁਹਾਡੇ।
ਦੇਖਿਓ ਧਿਆਨ ਨਾਲ ਬਾਬਾ ਜੀ।
ਆ ਖਾਲਸਾ ਜੀ, ਤੁਸੀਂ ਬਹਿ ਜਾਓ। ਆ ਖਾਲਸਾ ਜੀ, ਬਹਿ ਜਾਓ, ਤੁਸੀਂ ਬਹਿ ਜਾਓ। ਬਹਿ ਜਾਓ ਖਾਲਸਾ ਜੀ, ਬਹਿ ਜਾਓ। ਬਹਿ ਜਾਓ, ਬਹਿ ਜਾਓ। ਖਾਲਸਾ ਜੀ, ਆ ਕਿਸੇ ਦੇ ਸੱਟ ਪੇਟ ਲੱਗੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ। ਆ ਖਾਲਸਾ ਜੀ, ਪਿੱਛੇ ਪਿੱਛੇ ਹੋਇਓ ਯਾਰ, ਪਿੱਛੇ ਪਿੱਛੇ। ਆਪਾਂ ਜੀ ਆਪਣਾ ਬਣਾਇਓ ਖਾਲਸਾ ਜੀ, ਸੰਗਤ ਆਪਣਾ ਬਣਾਇਓ। ਐਵੇਂ ਕਿਸੇ ਦੇ ਸੱਟ ਪੇਟ ਲੱਗ ਜਾਵੇ, ਕੋਈ ਜ਼ਿੰਮੇਵਾਰੀ ਨਹੀਂ। ਸੰਗਤ ਬੜੀ ਪਿੱਛੇ ਖੁੱਲੀ ਖੁੱਲੀ ਹੋ ਜਾਓ ਸੰਗਤ। ਸੰਗਤ ਆਪਣਾ ਬਣਾਇਓ। ਅਸੀਂ ਕਰੇ ਯਾਰ, ਪਿੱਛੇ ਹੋ ਜਾਓ ਸਾਰੀ। ਆ ਕਰ ਦੋ ਨਾਲੋਂ ਮਿਊਜ਼ਿਕ ਯਾਰ। ਸੋਨਿਹਾਲ ਸਤਿ ਆਪਣਾ ਬਣਾਇਓ ਸੰਗਤ ਜੀ। ਅਕਾਲ। ਬੜਾ ਬਣਾਇਓ ਸੰਗਤ ਜੀ, ਆਨੰਦ ਬਣੋ ਬਹਿ ਕੇ। ਵੀਰ ਖਾਲਸਾ ਗਤਕਾ ਗਰੁੱਪ ਆਇਆ ਹੈ। ਵੀਰ ਖਾਲਸਾ ਗੱਤਕਾ ਗਰੁੱਪ। ਮਿਊਜ਼ਿਕ ਵਾਲੇ ਭਾਈ ਜੀ, ਮਿਊਜ਼ਿਕ ਨਾ ਰੋਕਿਆ ਕਰੋ। ਅਕਾਲ ਅਕਾਲ। ਜੈਕਾਰਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਅੱਜ ਜੈਕਾਰੇ ਦਾ ਕੋਈ ਜਵਾਬ ਨਹੀਂ ਦਿੰਦਾ, ਕੀ ਗੱਲ ਢਿੱਲੇ ਜੇ ਅੱਜ? ਭਾਈ ਮਿਊਜ਼ਿਕ ਕਰ ਦਿਓ। ਖਾਲਸਾ ਜੀ, ਜੈਕਾਰਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਮਿਊਜ਼ਿਕ ਭਾਈ ਜੀ, ਮਿਊਜ਼ਿਕ ਨਾ ਬੰਦ ਕਰਿਆ ਕਰੋ ਤੁਸੀਂ।
ਜੋੜਾ ਕੋਟ ਨੂੰ ਖੋਲਾ ਕਰਨਾ।
ਉੱਪਰ ਕਰੋ ਥੋੜੇ ਹੋਰ।
ਅੱਜ ਦਾ ਦਿਨ ਬੜਾ ਅੱਜ ਦਾ ਦਿਨ ਬੜਾ ਸੁਭਾਗਾ ਜਿਹੜਾ ਹੈ, ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਸਾਡੇ ਮੁਹੱਲੇ ਦੇ ਮੋਹਤਬਰ ਬੰਦੇ ਗੋਲਡੀ ਹੋਰੀਂ, ਭਿੰਦੇ ਹੋਰੀਂ, ਇਹ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਮਨਾਉਂਦੇ ਨੇ ਹਰ ਸਾਲ ਦੀ ਤਰ੍ਹਾਂ, ਤੇ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸਜਾਉਂਦੇ ਨੇ।
ਇੱਕ ਮਿੰਟ, ਇੱਕ ਮਿੰਟ, ਚਲੋ, ਹਾਂਜੀ।
ਇਹਨਾਂ ਨੇ ਆਪਣੇ ਗਲੀ ਨੰਬਰ 8 ਸ਼ਰੀਫਪੁਰੇ ਤੋਂ ਲੈ ਕੇ ਸਾਰਾ ਮੁਹੱਲੇ 'ਚ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਸੀ ਤੇ ਇਹ ਮੁਹੱਲਾ ਤਸੀਰਪੁਰਾ ਦੀ ਸੰਗਤ ਨੇ ਸਾਰੇ ਰਲ ਮਿਲ ਕੇ ਇੱਥੇ ਇਹਨਾਂ ਦਾ ਸਵਾਗਤ ਕੀਤਾ ਹੈ, ਜਿਨ੍ਹਾਂ ਦੇ ਮੋਹਤਬਰ ਬੰਦੇ ਮਿੱਠੂ ਮਦਾਨ ਜੀ ਨਾਲ ਹਨ ਸਾਡੇ ਨਾਲ, ਬਾਊ ਕੇਵਲ ਜੀ ਹਨ, ਵੀਰ ਜੀ ਸਾਡੇ ਹਨ, ਕਾਫੀ ਮੁਹੱਲੇ ਦੇ ਮੋਹਤਬਰ ਬੰਦੇ ਹਨ। ਮੈਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਜਿਸ ਤਰ੍ਹਾਂ ਐਤਕੀਂ ਸੇਵਾ ਹੋਈ ਹੈ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੋਂ ਇੱਦਾਂ ਸੇਵਾ ਲੈਂਦਾ ਰਹੇ ਤੇ ਅਸੀਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਓਕੇ, ਓਕੇ ਬਾਬਾ ਜੀ, ਧੰਨਵਾਦ।
ਬੋਲੇ ਸੋ ਨਿਹਾਲ। ਪੰਥ ਕੀ ਜੀਤ! ਰਾਜ ਕਰੇਗਾ ਖਾਲਸਾ। ਆਕੀ ਰਹੇ ਨਾ ਕੋਇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੋਈ, ਸਤਿਗੁਰੂ ਦੀ, ਧੰਨ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀ ਸਾਡੀ ਸਾਰੀ ਗਲੀ, ਸਾਰੇ ਬੱਚੇ, ਪਰਿਵਾਰ, ਸਾਰਿਆਂ ਨੇ ਰਲ ਕੇ ਉਹ ਸੱਚੇ ਪਾਤਸ਼ਾਹ ਨੇ ਸਾਡੇ ਕੋਲੋਂ ਸੇਵਾ ਲਈ ਸਤਿਗੁਰੂ ਨੇ, ਤੇ ਅਸੀਂ ਜਿੰਨੇ ਉਸ ਕੁਛ ਮਹਾਰਾਜ ਦਾ ਅਸੀਂ ਕਹਿ ਨਹੀਂ ਸਕਦੇ। ਅਸੀਂ ਬੜੇ ਹੀ ਜਿਹੜੇ ਆ ਕਮਜ਼ੋਰ ਬੱਚੇ ਆ ਸਤਿਗੁਰੂ ਦੇ, ਪਰ ਬੜੀ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਜਿਹੜੀ ਸਾਡੇ ਕੋਲ ਸੇਵਾ ਲਿੱਤੀ ਹੈ। ਬਾਕੀ ਸਾਰੀਆਂ ਮੇਰੀਆਂ ਗਲੀ ਮਹੱਲੇ ਸੰਗਤਾਂ ਦੀ, ਸਾਰਿਆਂ ਦਾ ਧੰਨਵਾਦ, ਮੇਰੇ ਬੱਚਿਆਂ ਦਾ ਜਿਹੜੇ ਨਾਲ ਖਲੋਤੇ ਨੇ, ਸਭ ਦਾ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਫਾਊਂਡੇਸ਼ਨ,
ਸਾਡੀ ਫਾਊਂਡੇਸ਼ਨ ਹੈਗੀ ਹੈ, ਹਰ ਜਗ੍ਹਾ ਲੰਗਰ।
ਖਾਲਸਾ।
ਬਹੁਤ ਬਹੁਤ ਵਧਾਈ ਹੋਵੇ। ਅੱਜ 36ਵਾਂ ਨਗਰ ਕੀਰਤਨ ਹੈ। ਇਸ ਤਰ੍ਹਾਂ ਹੀ ਮਹੱਲੇ ਦੇ ਸਹਿਯੋਗ ਦੇ ਨਾਲ ਚੱਲਦਾ ਪਿਆ ਵਾ। ਤੇ ਇਸ ਤਰ੍ਹਾਂ ਹੀ ਉਪਰਾਲਾ ਹੋਵੇ ਤੇ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਮਹੱਲੇ ਦੇ ਸਹਿਯੋਗ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਮਹਾਰਾਜ ਗੁਰਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈ ਹੋਵੇ। ਗੁਰਪੁਰਬ ਦੇ ਸੰਬੰਧ ਦੇ ਵਿੱਚ ਇਹ ਲੰਗਰ ਕੀਰਤਨ ਨਿਕਲਦਾ ਹੈ ਤੇ ਇੱਥੇ ਲੰਗਰ ਲਗਾਏ ਜਾਂਦੇ ਨੇ ਹਰ ਸਾਲ।
ਕਿਹੜੀ ਸੰਸਥਾ ਵੱਲੋਂ?
ਇਹ ਮਹਾਰਾਜ
ਗੁਰੂ ਰਾਮਦਾਸ ਜੀ ਕਹਿ ਰਹੇ ਨੇ।
ਇਹ ਸਾਡੇ
ਵਾਹਿਗੁਰੂ ਫਤਿਹ।
ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 36
ਗੁਰੂ ਰਾਮਦਾਸ ਤੇਰੀ ਸ਼ਰਣਾਈ, ਗੁਰੂ ਰਾਮਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਭਾਵੇਂ ਸੁਣ ਕੇ ਨਜ਼ਰ ਕਦਰੀ
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਇੱਕ ਹੱਥ ਉਧਰ ਪਾ ਭਾਜੀ, ਮੇਰੇ ਕੋਲ ਲੈ ਲਿਓ, ਮੇਰੇ ਕੋਲ ਲੈ ਲਿਓ। ਛੱਡੋ। ਅੱਛਾ। ਹਾਂ, ਮੇਰੇ ਕੋਲ ਲੈ ਲਿਓ।
ਛੱਡ ਦਿਓ ਸਰ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ। ਹਰ ਸਾਲ ਦੀ ਤਰ੍ਹਾਂ ਗੁਰਪੁਰਬ ਤੇ ਜਿਹੜਾ ਕਰਵਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਪਵਿੱਤਰ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ੍ਰੀ ਕਲਗੀਧਰ ਸੇਵਕ ਸਭਾ ਵੱਲੋਂ ਬੜੇ ਪਿਆਰ, ਸਤਿਕਾਰ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਇਹ ਪ੍ਰੋਗਰਾਮ 36ਵਾਂ ਪ੍ਰੋਗਰਾਮ ਹੈ, ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਡੇ ਪਰਿਵਾਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਸੇਵਾ ਲੈ ਰਹੇ ਹਨ। 26 ਪ੍ਰੋਗਰਾਮ ਸਾਡੇ ਡੈਡੀ ਨੇ ਆਪ ਕਰਵਾਏ, ਉਹਨਾਂ ਤੋਂ ਬਾਅਦ ਮਹਾਰਾਜ ਜੀ ਆਪ ਸੇਵਾ ਲੈ ਰਹੇ ਹਨ। ਇਹ ਅੱਜ ਸਾਡਾ 36ਵਾਂ ਪ੍ਰੋਗਰਾਮ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਬਹੁਤ ਭਾਰੀ ਨਗਰ ਕੀਰਤਨ ਇਸੇ ਦੇ ਸੰਬੰਧ ਵਿੱਚ ਕੱਢਿਆ ਗਿਆ ਹੈ। ਕੱਲ੍ਹ ਪ੍ਰਭਾਤ ਫੇਰੀ ਕੱਢੀ ਗਈ ਸੀ ਔਰ ਕੱਲ੍ਹ ਦੁਪਹਿਰੇ ਠੀਕ 11:30 ਵਜੇ, ਕੱਲ੍ਹ ਦੁਪਹਿਰੇ 1 ਵਜੇ ਤੋਂ ਲੈ ਕੇ ਰਾਤ ਦੇ 1 ਵਜੇ ਤੱਕ ਗੁਰੂ ਮਹਾਰਾਜ ਜੀ ਦਾ ਲੰਗਰ ਅਟੁੱਟ ਵਰਤੇਗਾ ਅਤੇ ਸ਼ਾਮ ਦੇ 6 ਵਜੇ ਤੋਂ ਲੈ ਕੇ ਰਾਤ ਦੇ 1 ਵਜੇ ਤੱਕ ਬਹੁਤ ਭਾਰੀ ਕੀਰਤਨ ਦਰਬਾਰ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ ਆ ਰਹੇ ਹਨ। ਸਮੂਹ ਇਲਾਕਾ ਨਿਵਾਸੀਆਂ ਨੂੰ ਬੜੇ ਪਿਆਰ ਸਤਿਕਾਰ ਨਾਲ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ ਦੇ ਸਾਰੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਪਰਿਵਾਰਾਂ ਸਮੇਤ ਆਪਣੀਆਂ ਹਾਜ਼ਰੀਆਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਭਰਨੀਆਂ ਹਨ ਅਤੇ ਗੁਰੂ ਮਹਾਰਾਜ ਜੀ ਦੇ ਘਰੋਂ ਖੁਸ਼ੀਆਂ ਲੈਣੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਓ, ਇੱਧਰ ਆਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵੱਲੋਂ 36ਵਾਂ ਅਲੌਕਿਕ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਇਸੇ ਸਬੰਧ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ ਸੀ। ਆਪ ਸਭ ਸੰਗਤਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਗਰ ਕੀਰਤਨ ਦੀ ਬਹੁਤ ਜ਼ਿਆਦਾ ਸ਼ੋਭਾ ਵਧਾਈ। ਮੈਂ ਆਪ ਜੀ ਦਾ ਦੇਣੀ ਨਹੀਂ ਦੇ ਸਕਦਾ। ਬਹੁਤ ਬਹੁਤ ਧੰਨਵਾਦ ਜੀ।
ਇਹ ਗੋਲਡੀ ਕਿੱਥੋਂ ਕੱਢਿਆ ਗਿਆ, ਕਿੱਥੇ ਆ ਕੇ ਸਮਾਪਤ ਹੋਇਆ ਜੀ?
ਆਪ ਜੀ ਵੀ।
ਸ਼ਰੀਫਪੁਰਾ ਅੰਮ੍ਰਿਤਸਰ, ਇਹ ਅੰਮ੍ਰਿਤਸਰ ਦੀ ਧਰਤੀ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਾਹਿਬ ਗੁਰੂ ਘਰ ਧੰਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਦੇ ਉਹਨਾਂ ਦੇ ਵਸਾਏ ਗਾਂਹ ਗੁਰਸਿੱਖਾਂ ਨੂੰ ਮਹਾਰਾਜ, ਉੱਦਾਂ ਗੁਰਸਿੱਖਾਂ ਨੂੰ ਮਹਾਰਾਜ ਵਡਿਆਈਆਂ ਦਿੰਦੇ। ਹਰ ਸਾਲ ਇਹਨਾਂ ਦੇ ਪਿਤਾ ਜੀ ਵੱਡੇ ਵਡੇਰੇ ਰਲ ਕੇ ਕੀਰਤਨ ਦਰਬਾਰ ਸਰਬੱਤ ਦੇ ਭਲੇ ਦੀ ਉਹ ਜਿਹੜਾ ਕੱਲ੍ਹ ਦਾ ਲਿਖਿਆ ਗਿਆ, ਅੱਜ ਦਾ ਜਿਹੜਾ ਬਹੁਤ ਵਧੀਆ ਚੜ੍ਹਦੀ ਕਲਾ ਦੇ ਨਾਲ ਜਿਹੜਾ ਉਹ ਕੀਰਤਨ ਜਿਹੜਾ ਹੀ ਨਗਰ ਕੀਰਤਨ, ਉਹਦਾ ਬਹੁਤ ਤਿਆਰੀ ਵਧੀਆ। ਸਵੇਰੇ ਤੁਰੇ ਸੀ ਸਿੰਘ 12 ਵਜੇ, ਹੁਣ ਸਮਾਪਤੀ ਜਿਹੜੀ ਹੋਈ ਆ ਬੜੀ ਆਲੀਸ਼ਾਨੀ ਗੱਜ ਵੱਜ ਕੇ। ਸਿੱਖ ਸਮਾਜ ਨੂੰ ਗੁਰੂ ਨਾਨਕ ਲੇਵਾ, ਦੇਸ਼ਾਂ ਵਿਦੇਸ਼ਾਂ ਦੇ ਬੈਠੇ ਸਿੱਖ ਸਮਾਜ ਨੂੰ ਕੀਰਤਨ ਦਰਬਾਰ ਦੀਆਂ, ਮਹਾਰਾਜ ਸਾਹਿਬ ਜੀ ਦੇ ਸਰਬੱਤ ਦੇ ਭਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਕਿ ਗੁਰੂ ਬਾਣੀ ਬਾਣੀ ਨਾਲ ਜੁੜੋ, ਦਾੜ੍ਹੀ ਕੇਸ ਰੱਖੋ, ਗੁਰੂ ਦਾ ਕਹਿਣਾ ਮੰਨੋ, ਕੱਚੇ ਪਿੱਲਿਆਂ ਦਾ ਖਹਿੜਾ ਛੱਡੋ, ਚੁਪਹਿਰਾ ਕੱਟੋ। ਇਹ ਚੁਪਹਿਰਾ ਜਿਹੜਾ ਬਾਣੀ ਜਿਹੜੀ ਕਰਨਾ ਬਹੂਗਾ, ਬੈਠਾਂਗੇ, ਬਾਣੀ ਸੁਣਾਂਗੇ, ਕੇਸ ਰੱਖਾਂਗੇ, ਗੁਰੂ ਦਾ ਕਹਿਣਾ ਮੰਨਾਂਗੇ। ਫਿਰ ਆਪਣੇ ਮਾਂ ਪਿਓ ਦੀਆਂ ਸੇਵਾ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਬਾਣੀ ਬਾਣੀ ਨਾਲ ਜੁੜੋ, ਗੁਰੂ ਦੇ ਸ਼ਬਦ ਨਾਲ ਜੁੜੋ। ਐਵੇਂ ਨਹੀਂ ਕਦੀ ਬੋਹੜਾਂ ਪਿੱਪਲਾਂ ਥੱਲੇ, ਬੋਹੜਾਂ ਪਿੱਪਲਾਂ ਥੱਲੇ ਜਾਣਾ, ਬੋਹੜਾਂ ਪਿੱਪਲਾਂ ਥੱਲੇ ਅਸੀਂ ਠੰਡੀਆਂ ਹਵਾਵਾਂ ਲੈਣੀਆਂ, ਛਾਵਾਂ ਲੈਣੀਆਂ ਤੇ ਖੁਸ਼ੀਆਂ ਲੈਣੀਆਂ ਤੇ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਤੇ ਲੈਣਾ ਸਭ ਕੁਝ ਧੰਨ ਬਾਬਾ ਦੀਪ ਸਿੰਘ ਚਰਨਾਂ 'ਚ। ਹੁਣ ਆਪਾਂ ਜੈਕਾਰਾ ਛਕਾਵਾਂਗੇ, ਜੈਕਾਰਾ ਛੱਡਣਾ ਸਰਬੱਤ ਦੇ ਭਲੇ ਲਈ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਗਜੀਤ ਸਿੰਘ ਜੀ, ਇਹ ਸਾਡੇ ਪ੍ਰਧਾਨ ਸਾਹਿਬ ਆਪਣਾ ਗੁਰਜੀਤ ਸਿੰਘ ਜੀ। ਕਲਗੀਧਰ ਸੇਵਕ ਸਭਾ ਸ਼ਰੀਫਪੁਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਗੁਰਪੁਰਬ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਣਾ। ਇਹ ਪ੍ਰੋਗਰਾਮ 36ਵਾਂ ਜੀ। ਖਾਲਸਾ ਜੀ, ਕੱਲ੍ਹ ਆਪਾਂ ਪ੍ਰਭਾਤ ਫੇਰੀ ਕੱਢੀ ਸੀ, ਅੱਜ ਨਗਰ ਕੀਰਤਨ ਹੈ, ਅਖੰਡ ਪਾਠ ਸਾਹਿਬ ਆਰੰਭ ਹੋਏ, ਕੱਲ੍ਹ ਭੋਗ ਪੈਣਗੇ, ਉਸ ਤੋਂ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਰਾਤ ਸ਼ਨੀਵਾਰ 7 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਕੀਰਤਨ ਦਰਬਾਰ ਸਜਣਗੇ। ਇਸ ਵਿੱਚ ਪੰਥ ਦੇ ਮਹਾਨ ਕੀਰਤਨੀ ਆ ਰਹੇ ਨੇ, ਜਿਨ੍ਹਾਂ ਵਿੱਚ ਮੀਰੀ ਪੀਰੀ ਜਗਾਧਰੀ, ਭਾਈ ਮਹਿਤਾਬ ਸਿੰਘ ਜੀ, ਸਿੰਘ ਸਾਹਿਬ ਆ ਰਹੇ ਨੇ ਉਚੇਚੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਰਦਾਰ ਰਘਬੀਰ ਸਿੰਘ ਜੀ, ਹੋਰ ਵੀ ਉੱਚ ਕੋਟੀ ਦੇ ਜਥੇ ਪਹੁੰਚ ਰਹੇ। ਸਮੂਹ ਸਾਧ ਸੰਗਤ ਅੱਗੇ ਬੇਨਤੀ ਹੈ ਕਿ ਜਿਸ ਤਰ੍ਹਾਂ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਹਿੰਦੂ ਵੀਰ ਸਿੱਖਾਂ ਨੇ ਸਾਰਾ ਸਾਂਝਾ ਪ੍ਰੋਗਰਾਮ ਹੁੰਦਾ ਜੀ ਇਹ ਸਾਡਾ। ਸਾਡਾ ਸਾਰਾ ਮਹੱਲਾ, ਸਾਰੀ ਕਲੋਨੀ ਸਾਡਾ ਬਹੁਤ ਸਹਿਯੋਗ ਕਰਦੀ ਹੈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਅੱਜ ਵੀ ਇਹਨਾਂ ਨੇ ਬਹੁਤ ਰੌਣਕਾਂ ਲਾਈਆਂ। ਅਸੀਂ ਇਹਨਾਂ ਅੱਗੇ ਫਿਰ ਬੇਨਤੀ ਕਰਦੇ ਕਿ ਕੱਲ੍ਹ ਜਿਹੜਾ ਜਦੋਂ ਭੋਗ ਪੈਣਗੇ, ਉਦੋਂ ਵੀ ਗੱਜ ਵੱਜ ਕੇ ਸਾਰੇ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਆਪਾਂ ਹਾਜ਼ਰੀਆਂ ਭਰ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਤੇ ਰਾਤ ਨੂੰ ਜਦੋਂ ਆਪਾਂ ਸਮਾਪਤੀ ਹੋਣੀ, ਉਦੋਂ ਉਸ ਤੋਂ ਬਾਅਦ ਵੀ ਬਹੁਤ ਹੀ ਭਾਰੀ ਲੰਗਰ ਚੱਲਣਗੇ। ਸੰਗਤਾਂ ਅੱਗੇ ਬੇਨਤੀ ਹੈ ਕਿ ਲੰਗਰ ਚੱਲਦਾ ਹੀ ਰਹਿਣਾ ਕੱਲ੍ਹ ਸਾਰੀ ਦਿਹਾੜੀ। ਤੇ ਆਪਣੇ ਲੰਗਰ ਪ੍ਰਸ਼ਾਦੇ ਦੀ ਕੋਈ ਪਰਵਾਹ ਨਹੀਂ ਕਰਨੀ ਤੇ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਛਕਣਾ ਤੇ ਗੁਰੂ ਦਾ ਨਾਮ ਜਪਣਾ। ਇੱਥੋਂ ਅਸੀਂ ਲਾਹਾ ਲੈ ਕੇ ਜਾਣਾ। ਇੰਨਾ ਪ੍ਰੋਗਰਾਮ ਮਹਾਰਾਜ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
Sachi Suchi Gurbani Ate Gurmat Vichar.